ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ravi global news. Block Narot Jaimal Singh ਵਿੱਚ ਪੈਂਦੇ ਪਿੰਡ ਛੋਟੇ ਤਲੂਰ ਦੇ ਲੋਕਾਂ ਦੁਆਰਾ ਅੱਜ ਪਿੰਡ ਦੇ ਹੀ ਇੱਕ ਸ਼ਖਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਪਿੰਡ ਵਾਸੀਆਂ ਦੁਆਰਾ ਦੱਸਿਆ ਗਿਆ ਕਿ ਸਾਡੇ ਲਗਭਗ ਪੈਂਤੀ ਘਰਾਂ ਦੇ ਗੰਦੇ ਪਾਣੀ ਲਈ ਕੋਈ ਵੀ ਨਿਕਾਸੀ ਨਾ ਹੋਣ ਕਾਰਨ ਸਾਡੇ ਪਰਿਵਾਰ ਦੇ ਬੱਚੇ ਬਾਰ-ਬਾਰ ਬਿਮਾਰ ਹੁੰਦੇ ਰਹਿੰਦੇ ਹਨ, ਲੇਕਿਨ ਅੱਜ ਤੱਕ ਕਿਸੇ ਨੇ ਵੀ ਸਾਡੇ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਬਾਰੇ ਨਹੀਂ ਸੋਚਿਆ। ਹੁਣ ਨਵੇਂ ਬਣੇ ਸਰਪੰਚ ਪਰਸ਼ੋਤਮ ਲਾਲ ਦੁਆਰਾ ਗੰਦੇ ਪਾਣੀ ਦੀ ਨਿਕਾਸੀ ਲਈ ਇੱਕ ਪੁਰਾਣੇ ਨਾਲੇ ਦੀ ਰਿਪੇਅਰ ਕਰਵਾਈ ਜਾ ਰਹੀ ਸੀ, ਜਿਸ ਨੂੰ ਪਿੰਡ ਦੇ ਹੀ ਇੱਕ ਸ਼ਖਸ ਦੁਆਰਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਨੇ ਸਰਕਾਰ ਅੱਗੇ ਗੁਹਾਰ ਲਗਾਈ ਕਿ ਗੰਦੇ ਪਾਣੀ ਦੀ ਨਿਕਾਸੀ ਲਈ ਸਰਪੰਚ ਦੁਆਰਾ ਕਰਵਾਏ ਜਾ ਰਹੇ ਕੰਮ ਨੂੰ ਪੂਰਾ ਕਰਵਾਉਣ ਦੀ ਵਿੱਚ ਮਦਦ ਕੀਤੀ ਜਾਵੇ। ਆਈਏ ਗੱਲਬਾਤ ਕਰਦੇ ਹਾਂ ਪਿੰਡ ਦੇ ਸਰਪੰਚ ਪੁਰਸ਼ੋਤਮ ਲਾਲ ਅਤੇ ਪਿੰਡ ਵਾਸੀਆਂ ਦੇ ਨਾਲ।
ਛੋਟਾ ਤਲੂਰ। ਮੈਂ ਪਿਛਲੇ ਅ, ਥੋੜੇ ਦਿਨਾਂ ਤੋਂ ਇੱਕ ਕੰਮ ਲਗਾਇਆ ਹੋਇਆ ਜਿਹੜਾ ਨਾਲੇ ਦੀ ਨਿਕਾਸੀ ਦਾ, ਜਿਹੜਾ ਸਾਡਾ ਅ, ਛੋਟਾ ਤਲੂਰ 'ਚ ਇੱਕ ਮਹੱਲਾ ਪੈਂਦਾ ਜਿਹਨੂੰ ਗਬਲਾ ਮਹੱਲਾ ਬੋਲਦੇ ਆਪਾਂ। ਪਿਛਲੇ ਲੰਬੇ ਸਮੇਂ ਤੋਂ, ਸਾਡੀ ਵੀ ਉਮਰ ਚਾਲੀ ਪੰਤਾਲੀ ਸਾਲ ਹੋ ਗਈ, ਪਿਛਲੇ ਲੰਬੇ ਸਮੇਂ ਤੋਂ ਇਸ ਗੰਦ ਦੀ ਕਿਸੇ ਪਾਸੇ ਕੋਈ ਨਿਕਾਸੀ ਦਾ ਕੋਈ ਅ, ਪ੍ਰੋਗਰਾਮ ਨਹੀਂ ਸੀਗਾ। ਸਾਰੇ ਮਹੱਲੇ ਮੇਰੇ ਬਜ਼ੁਰਗ ਗਰੀਬ ਪਰਿਵਾਰ ਹੈ, ਮੇਰੇ ਆਪਣਾ ਪਰਿਵਾਰ ਹੈ, ਇਹਦੇ 'ਚ ਕੋਈ ਅ, ਹੈ ਨਹੀਂ ਦੂਜੀ ਅਲੱਗ ਚੀਜ਼। ਤੋਂ ਪਿਛਲੇ ਇੰਨੇ ਲੰਬੇ ਟਾਈਮ ਤੋਂ ਕਦੇ ਵੀ ਇੱਥੇ ਨਿਕਾਸੀ ਦਾ ਕੋਈ ਸਾਧਨ ਨਹੀਂ ਬਣਿਆ। ਇਸ ਵਾਰ ਇਸ ਪਰਿਵਾਰ ਨੇ ਸਾਰੇ ਨੇ, ਜਿਹੜੇ ਪੈਂਤੀ ਚਾਲੀ ਘਰ ਹੈ, ਇਹਨਾਂ ਨੇ ਸਾਰਿਆਂ ਨੇ ਸੋਚਿਆ ਕਿ ਆਪਾਂ ਸਰਪੰਚ ਆਪਣੇ ਮੁਹੱਲੇ 'ਚੋਂ ਬਣਾਵਾਂਗੇ, ਆਪਣੇ ਪਰਿਵਾਰ 'ਚੋਂ ਬਣਾਵਾਂਗੇ, ਤਾਂ ਜੇ ਸਾਡੀ ਕੋਈ ਸੁਣੇਗਾ, ਸਾਡੀ ਜਿਹੜੀ ਗੰਦਗੀ ਜੋ ਆਪੋ ਸਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੇਗਾ। ਤੇ ਇਹਨਾਂ ਨੇ ਮੈਨੂੰ ਚੁਣਿਆ ਇਸ ਚੀਜ਼ ਲਈ ਤੇ ਮੈਂ ਇਹਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇਸ ਚੀਜ਼ ਲਈ ਚੁਣਿਆ। ਤੇ ਅੱਜ ਮੇਰੀ ਜ਼ਿੰਮੇਵਾਰੀ ਬਣਦੀ ਕਿ ਮੈਂ ਇਹਨਾਂ ਦੀ ਜਿਹੜੀ, ਜੇ ਇਹਨਾਂ ਨੇ ਮੈਨੂੰ ਜਿਸ ਕੰਮ ਦੇ ਲਈ ਚੁਣਿਆ, ਮੈਂ ਉਹ ਡਿਊਟੀ ਜਿਹੜੀ ਹੈ ਉਹ ਆਪਣੀ ਜ਼ਿੰਮੇਵਾਰੀ ਪੂਰੀ ਕਰਾਂ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਨ ਲਈ ਇੱਕ ਸਾਡਾ ਪੁਰਾਣਾ ਨਾਲਾ ਵਗਦਾ ਸੀਗਾ ਗਬਲੇ ਮੁਹੱਲੇ ਤੋਂ ਛੋਟੇ ਤਲੂਰ ਵਾਲੀ ਸਾਈਡ ਨੂੰ, ਉਹ ਪਿਛਲੇ ਸਰਪੰਚਾਂ ਨੇ ਇੱਟ ਨਾਲ ਬਣਾਇਆ ਸੀ। ਅੱਜ ਮਤਲਬ ਪਤਾ ਨਹੀਂ ਚਾਲੀ ਸਾਲ ਪੁਰਾਣਾ ਜਾਂ ਤੀਹ ਸਾਲ ਪੁਰਾਣਾ, ਅੱਜ ਦੀ ਡੇਟ 'ਚ ਉਹਦੀ ਹਾਲਾਤ ਹਾਲਤ ਬੜੀ ਖਸਤਾ ਹੋ ਗਈ ਤੇ ਉਹਨੂੰ ਰਿਪੇਅਰ ਕਰਕੇ ਆਪਾਂ ਉਹ ਤੇ ਆਰਸੀਸੀ ਦਾ ਵਧੀਆ ਨਾਲਾ ਬਣਾ ਰਹੇ ਤਾਂ ਅੱਜ ਮੁਹੱਲੇ 'ਚੋਂ ਗੰਦ ਖਤਮ ਹੋ ਜੇ।
ਜੀ।
ਉਸ ਨਾਲੇ ਨੂੰ ਕੱਢਣ ਦੇ ਦੌਰਾਨ ਮੈਨੂੰ ਕਦੇ ਬਾਰ-ਬਾਰ ਲੋਕਾਂ ਤੋਂ ਥ੍ਰੈਟ ਆਉਂਦੇ ਪਏ ਨੇ। ਇੱਕ ਕੋਠੀ ਆਉਂਦੀ ਹੈ ਰਸਤੇ 'ਚ ਵੀਰ ਕਰਨ ਸਿੰਘ ਦੀ, ਜਿਹਦੇ ਕੋਲੋਂ ਤੇ ਨਾਲਾ ਨਿਕਲਣਾ ਹੈ। ਉਹ ਬੰਦਾ ਚਾਹੁੰਦਾ ਨਹੀਂ ਹੈ ਕਿ ਇਸ ਜਿਹੜੇ ਸਾਡੇ ਤੀਹ ਪੈਂਤੀ ਐਸੀ ਪਰਿਵਾਰ ਹੈਗੇ ਆ, ਇਹਨਾਂ ਦੀ ਜਿਹੜਾ ਗੰਦ ਸਾਡੇ ਕੋਲ ਨਿਕਲੇ।
ਜੀ।
ਉਸਦੀ ਉਸ ਮਹਿਲਨੁਮਾ ਕੋਠੀ ਦੇ ਚੱਕਰ 'ਚੋਂ ਮੈਨੂੰ ਤਿੰਨ ਨੋਟਿਸ ਭੇਜ ਚੁੱਕਾ। ਕਿਤੇ ਕਦੇ ਸਟੇ ਆਰਡਰ ਮੰਗਦਾ, ਕਦੇ ਕੋਈ ਪੁਲਿਸ ਤੋਂ ਮਤਲਬ ਕੋਸ਼ਿਸ਼ ਕਰਦਾ ਪਿਆ ਅ, ਕਰਨ ਦੀ, ਕਦੇ ਮੈਨੂੰ ਥ੍ਰੈਟ ਦਿੰਦਾ ਕਿ ਯਾਰ ਤੈਨੂੰ ਇਹ ਕਰ ਦਾਂਗੇ, ਤੈਨੂੰ ਦੇਖ ਲਾਂਗੇ। ਮੇਰੇ ਗਰੀਬ ਪਰਿਵਾਰ ਆ ਸਾਰੇ, ਇਹਨਾਂ ਨੂੰ ਵੀ ਵਾਰ-ਵਾਰ ਥ੍ਰੈਟ ਕਰਦਾ ਪਿਆ ਕਿ ਯਾਰ ਤੁਹਾਨੂੰ ਮੈਂ ਇਹ ਕਰ ਦੇਣਾ, ਉਹ ਕਰ ਦੇਣਾ। ਤੇ ਮੈਂ ਹੁਣ ਉਹ ਲੱਗੇ ਪਏ ਆਪਾਂ ਅ, ਨਾਲੇ ਨੂੰ ਕੱਢਣ, ਕਾਫੀ ਦੂਰ ਤੱਕ ਆਪਾਂ ਕੱਢ ਵੀ ਦਿੱਤਾ। ਕਦੇ ਪੁਲਿਸ ਨੂੰ ਬੁਲਾ ਲੈਂਦਾ ਇੱਕ ਸੌ ਬਾਰਾਂ ਦੇ ਕਾਲ ਕਰਕੇ, ਉਹਨਾਂ ਦਾ ਆਪਸੀ ਇੱਕ ਕੋਈ ਸਟੇ ਆਰਡਰ ਹੈ ਵੀਰ ਕਰਨ ਵਰਸਸ ਹਰਦੇਵ ਸਿੰਘ ਦਾ ਉਹਨਾਂ ਦਾ ਕੋਈ ਦੀਵਾਰ ਦਾ ਪੰਗਾ ਆਪਸੀ, ਉਹ ਉਸ ਉਹ ਜਿਹੜਾ ਸਟੇ ਆਰਡਰ ਆ, ਉਹ ਪੁਲਿਸ ਨੂੰ ਦੱਸ ਕੇ ਗੁੰਮਰਾਹ ਕਰਦਾ, ਪ੍ਰਸ਼ਾਸਨ ਨੂੰ ਦੱਸ ਕੇ ਗੁੰਮਰਾਹ ਕਰਦਾ ਕਿ ਸਰ, ਇਸ ਅ, ਨਾਲੇ ਦਾ ਸਾਡੇ ਕੋਲ ਸਟੇ ਆਰਡਰ ਹੈ।
ਜੀ।
ਤੇ ਆਪਾਂ ਅ, ਮੰਤਰੀ ਸਾਹਿਬ, ਸਾਡੇ ਹਲਕੇ ਦੇ ਮਾਨਨੀ ਕੈਬਨਿਟ ਮੰਤਰੀ ਅ, ਲਾਲ ਸਿੰਘ ਚੰਦ ਕਟਾਰੂਚੱਕ ਜੀ ਦੇ ਬਹੁਤ ਅਸੀਂ ਧੰਨਵਾਦੀ ਹਾਂ ਕਿ ਉਹ ਕਦੇ ਵੀ ਗਰੀਬਾਂ ਨਾਲ ਧੱਕਾ ਨਹੀਂ ਹੋਣ ਦਿੰਦੇ ਜਿਹੜੀ ਗੱਲ ਜਾਇਜ਼ ਆ, ਉਹਨੂੰ ਜਾਇਜ਼ ਕਹਿੰਦੇ ਆ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦੇ ਆ।
ਜੀ।
ਇਸ 'ਚ ਕੋਈ ਦੋ ਰਾਏ ਨਹੀਂ ਔਰ ਸਾਡੇ ਨਾਲ ਵੀ ਉਹ ਹਮੇਸ਼ਾ ਅ, ਵਧੀਆ ਨਿਆਂ ਕਰਨਗੇ, ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ ਔਰ ਸਾਨੂੰ ਪੂਰੀ ਸਹਾਇਤਾ ਵੀ ਕਰਦੇ, ਇਹ 'ਚ ਕੋਈ ਦੋ ਰਾਏ ਨਹੀਂ ਆ। ਅਸੀਂ ਅ, ਕਾਫੀ ਲੰਬੇ ਟਾਈਮ ਤੋਂ ਉਹਨਾਂ ਨਾਲ ਦੇਖਦੇ ਆ ਰਹੇ ਹਾਂ ਉਹਨਾਂ ਦਾ ਵਿਹਾਰ ਕਿ ਪਿਛਲੇ ਤਿੰਨ ਸਾਲਾਂ ਤੋਂ ਉਹਨੇ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕੀਤਾ, ਕੋਈ ਗਲਤ ਚੀਜ਼ ਨਹੀਂ ਕੀਤੀ ਤੇ ਅੱਜ ਵੀ ਉਹ ਸਾਨੂੰ ਮਤਲਬ ਉਹ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੇ ਨਾਲ ਧੱਕਾ ਨਹੀਂ ਹੋਣ ਦੇਣਗੇ। ਇਹ ਗਰੀਬ ਪਰਿਵਾਰਾਂ ਦਾ ਸਾਥ ਨਾਲ ਬਾਂਹ ਫੜ ਕੇ ਇਹਨਾਂ ਨੂੰ ਇਸ ਗੰਦਗੀ ਤੋਂ ਬਾਹਰ ਕੱਢ ਕੇ ਦੇਣਗੇ।
ਸਾਹਿਬ ਜੀ, ਜਦੋਂ ਦੇ ਅਸੀਂ ਹੋਸ਼ 'ਚ ਆਏ ਹਾਂ, ਅਸੀਂ ਇਹ ਪਾਣੀ ਖਲਕੇ ਪਿੰਡ ਨੂੰ ਜਾਂਦੇ ਦੇਖਦੇ ਸੀ ਜਾਂ ਇਸ ਤੋਂ ਪਹਿਲਾਂ ਅਸੀਂ ਖੂਹ ਦਾ ਪਾਣੀ ਜਿਹੜਾ ਆ, ਜਿਹੜੇ ਰੁਕਾਵਟ ਪਾਉਂਦੇ ਪਏ ਨੇ, ਉਹਨਾਂ ਦੇ ਖੇਤ ਵਿੱਚ ਜਾਂਦਾ ਸੀ ਤੇ ਅੱਧੇ ਮਹੱਲੇ ਦਾ ਪਾਣੀ ਜਿਹੜਾ ਖੂਹ ਦਾ ਪਾਣੀ ਆ, ਉਹਨਾਂ ਦੇ ਖੇਤਾਂ ਦੇ ਵਿੱਚ ਜਾਂਦਾ ਸੀ।
ਜੀ।
ਜਦੋਂ ਸਰਪੰਚ ਬਣੇ ਤੇ ਉਹਨੇ ਉਸ ਨਾਲੇ ਦਾ ਪਾਣੀ ਇਸ ਪਾਸੇ ਕਢਾਇਆ ਜੀ ਤੇ ਗਲਤ ਸਾਈਡ ਉਹਨੇ ਦੂਜੀ ਪੰਚਾਇਤ 'ਚ ਗੰਦ ਸੁੱਟਣ ਦੀ ਕੋਸ਼ਿਸ਼ ਕੀਤੀ ਤੇ ਉਹ ਉਹਨੇ ਸਟੇ ਆਰਡਰ ਲਈ ਆ ਤਾਂ ਉਹ ਬੰਦ ਕਰੀ, ਤਾਂ ਹੁਣ ਉਹ ਬਾਰ-ਬਾਰ ਉਹੀ ਨਾਲਾ ਦੱਸਦੇ ਨੇ ਵੀ ਉਹ ਪਾਣੀ ਆ, ਲੇਕਿਨ ਜਦੋਂ ਦੇ ਅਸੀਂ ਹੋਸ਼ 'ਚ ਆਏ ਆ, ਪਾਣੀ ਇੰਦੇ ਇੱਧਰ ਜਾਂਦਾ ਸੀ, ਖਲਕੇ ਪਿੰਡ ਨੂੰ ਹੀ ਜਾਂਦਾ ਸੀ।
ਜੀ। ਜੀ।
ਫਿਰ ਜਦੋਂ ਦੇ ਅਸੀਂ ਹੋਸ਼ 'ਚ ਆਏ ਹਾਂ, ਅਸੀਂ ਜਿੰਨੇ ਵੀ ਲੀਡਰ ਆਏ ਨੇ ਇਸ ਮਹੱਲੇ ਦੇ ਵਿੱਚ, ਇਸ ਪਿੰਡ ਦੇ ਵਿੱਚ, ਅਸੀਂ ਤੇ ਸਾਰੇ ਅੱਗੇ ਸਭ ਤੋਂ ਪਹਿਲਾਂ ਜਿਹੜੀ ਸਮੱਸਿਆ ਪਾਣੀ ਦੀ ਰੱਖਦੇ ਹਾਂ।
ਜੀ।
ਅਸੀਂ ਸਭ ਤੋਂ ਪਹਿਲਾਂ ਇਹੋ ਸਮੱਸਿਆ ਰੱਖੀ ਹਰ ਲੀਡਰ ਅੱਗੇ ਤੇ ਸਾਡਾ ਮੇਨ ਮੁੱਦਾ ਹੁਣ ਸੋਚਿਆ ਸੀ ਵੀ ਚਲੋ ਇਸ ਵਾਰੀ ਅਸੀਂ ਸਰਪੰਚ ਆਪਣੇ ਮਹੱਲੇ ਦਾ ਬਣਾ ਕੇ ਤੇ ਗੰਦ ਨਿਕਲਣਾ ਹੈ। ਹੁਣ ਅਸੀਂ ਸਰਪੰਚ ਆਪਣੇ ਮਹੱਲੇ ਦਾ ਬਣਾਇਆ ਹੈ ਜੀ।
ਜੀ।
ਤੇ ਜੇ ਹੁਣ ਸਾਡਾ ਯਾਨੀ ਕਿ ਅਸੀਂ ਤੇ ਸਾਡੀ ਸੋਚ ਇਹੋ ਹੀ ਹੈ ਕਿ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਇਹ ਜਿਹੜੇ ਸਾਡੇ ਗੰਦੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਜੀ।
ਸਾਡੇ ਘਰਾਂ ਦੇ ਵਿੱਚ ਕੀੜੇ ਵੜਦੇ ਨੇ ਜੀ, ਸਾਡੇ ਆਏ ਦਿਨ ਸਾਡੇ ਬੱਚੇ ਬਿਮਾਰ ਰਹਿੰਦੇ ਨੇ ਤੇ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ।
ਜੀ।
ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਦੇ।
ਜੀ।
ਬਿਨਤੀ ਮੇਰੀ ਇਹ ਹੈ ਕਿ ਮੇਰਾ ਸਾਰੇ ਗਏ, ਮੇਰੀ ਆਹ ਬਿਨਤੀ ਇਹ ਹੈ ਕਿ ਮੇਰੀ ਸਾਡੀ ਗਲੀ ਦਾ ਨਾਲੇ ਦਾ ਨਿਕਾਸ ਨਿਕਲਣਾ ਚਾਹੀਦਾ। ਸਾਰੀ ਉਮਰ ਹੋਈ ਹੈ ਇੱਥੇ ਹੀ ਗੰਦਾ 'ਚ ਹੀ ਰਹੇ ਅਸੀਂ, ਸਾਨੂੰ ਕਿਸੇ ਨੇ ਬਾਹਰ ਨਹੀਂ ਕੱਢਿਆ ਗੰਦਾ ਦੇ ਵਿੱਚੋਂ।
ਜੀ।
ਅਸੀਂ ਆਪਣੇ ਸਰਪੰਚ ਆਪਣੇ ਪਰਿਵਾਰ 'ਚ ਬਣਾਇਆ, ਸਾਨੂੰ ਉਹਨਾਂ ਨੂੰ ਸਾਨੂੰ ਸਹੂਲਤਾਂ ਦਿੱਤੀਆਂ, ਸਾਡੀ ਮਤਲਬ ਸਾਨੂੰ ਸਵਰਗ 'ਚ ਲਈ ਆਉਣ ਲੱਗਿਆ। ਸਾਨੂੰ ਇਹ ਲੋਕ ਸਾਨੂੰ ਨਹੀਂ ਆਉਣ ਦਿੰਦੇ ਵਿੱਚ। ਤੇ ਸਾਡੀ ਇਹ ਹੈ ਕਿ ਸਾਡਾ ਨਾਲਾ ਜਿਹੜਾ ਨਿਕਲਣਾ ਚਾਹੀਦਾ, ਸਾਨੂੰ ਸਾਫ਼ ਸਫਾਈ ਚਾਹੀਦੀ। ਇਹਨਾਂ ਸਾਨੂੰ ਲੋਕਾਂ ਥੱਲੇ ਰੱਖਿਆ। ਇੱਕ ਚਿੱਟੀ ਕੋਠੀ ਵਾਲੇ ਹੋਰਾ ਜਿਹੜਾ ਨਾਂ ਕਿਹਦਾ ਮੀਰਾ ਨਹੀਂ, ਇਹ ਬੜਾ ਸਾਨੂੰ ਤੰਗ ਕਰਦਾ, ਇਹ ਸਾਨੂੰ ਅੱਗੇ ਜਾਣ ਦਾ ਸਾਨੂੰ ਧੱਕਾ ਕਰਦਾ ਹੈ ਤੇ ਇਹ ਆ ਵੀ ਸਾਡੀ ਇਹ ਇਹ ਆ ਕਿ ਸਾਡਾ ਨਾਲਾ ਨਿਕਲਣਾ ਚਾਹੀਦਾ ਬਸ।
ਜੀ।
ਮੈਂ ਅਨੁਰਾਧਾ ਬੋਲਦੀ ਹਾਂ।
ਜੀ।
ਤੇ ਸਾਡੇ ਪਿੰਡ ਦਾ ਪਾਣੀ ਜਿਹੜਾ ਪਤਾ ਜਦੋਂ ਦੀਆਂ ਬੋਏ ਦੀਆਂ ਉਹਦਾ ਇੱਥੇ ਦਿਖਿਆ ਆ, ਲੂੜੇ ਇੱਥੇ ਚੱਲਦੇ ਨੇ।
ਜੀ।
ਹੁਣ ਅਸੀਂ ਆਪਣੇ ਪਿੰਡ ਦਾ ਸਰਪੰਚ ਬਣਾਇਆ, ਉਹਨੂੰ ਵੀ ਧਮਕੀਆਂ ਦਿੰਦੇ ਨੇ। ਸਾਨੂੰ ਧਮਕੀਆਂ ਦੇਈ ਅੱਜ ਖੁਦ ਆਪੂ ਗਏ ਆ ਸਰਪੰਚ ਸਾਹਿਬ ਜਿਹੜੇ ਪੁਰਾਣੇ ਸੀ ਤੇ ਤੁਹਾਨੂੰ ਦਿਖ ਲੱਗ ਗਿਆ ਅਸੀਂ ਜਦੋਂ ਤੁਸੀਂ ਇੱਧਰੇ ਪਾਣੀ ਕੱਢ ਗਏ।
ਜੀ।
ਠੀਕ ਹੈ, ਤਾਂ ਹੁਣ ਅਸੀਂ ਇੱਥੋਂ ਗਲਾਨੇ ਆ ਵੀ ਜਿੱਧਰੇ ਨਿਕਲਾ ਇੱਧਰੇ ਹੀ ਕੱਢੋ।
ਪਹਿਲਾਂ ਉਧਰੇ ਹੀ ਕੱਢਦੇ ਸੀ, ਉਧਰ ਹੀ ਉਹਨਾਂ ਕੋਈ ਨਿਕਾਸੀ ਨਹੀਂ ਕੀਤੀ। ਇੱਧਰ ਹੀ ਆਖਦੇ ਵੀ ਇੱਧਰ ਹੀ ਜਿੰਦਾ ਹਾ ਪਾਣੀ ਕਹੋ ਦਾ ਜਿੰਦਾ ਜਿਹੜੇ ਸਿਆਣੇ ਸੀ।
ਜੀ।
ਸਾਡਾ ਵੀ ਇੱਕੀ ਬਾਈ ਸਾਲ ਹੋਈ ਆ ਵਿਆਹ ਦੇ, ਅਸੀਂ ਇੱਧਰ ਹੀ ਦਿਖਿਆ ਜਿੰਦਾ।
ਜੀ।
ਇਹਨਾਂ ਉਧਰ ਦੇ ਪਿੱਠ- ਪੁੱਠੇ ਪਾਣੀ ਵਗਾਏ, ਸਾਡੇ ਘਰ ਇੰਨੇ ਨੇ ਇੰਨੇ ਨੇ ਨੀਵੇਂ ਹੋਈਏ। ਉਹ ਅਸੀਂ ਗਰੀਬਾਂ ਲੋਕਾਂ ਬੁਰੇ ਲੋਚੇ ਕੀਤੇ ਤੇ ਹੁਣ ਮੁੜੀਆ ਆਖਦੇ ਵੀ ਤੁਹਾਡਾ ਉਧਰੇ ਹੀ ਪਾਣੀ ਕੱਢਣਾ ਆ।
ਜੀ।
ਤੇ ਹੁਣ ਅਸੀਂ ਇੱਧਰੇ ਹੀ ਕੱਢਣਾ ਆ ਜਿੱਧਰੇ ਕੱਢਾ ਦੇਣ। ਤੇ ਸਾਡੇ ਕन्नै ਬੜਾ ਧੱਕਾ ਕਰਾ ਦੇਣਾ, ਸਾਡੇ ਧਮਕੀਆਂ ਦਿੰਦੇ ਨੇ ਘਰ ਆਈ ਆਈ।